ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਸਭ ਤੋਂ ਸਸਤਾ ਕਾਰ ਬਾਜ਼ਾਰ। 3,35,000 ਰੁਪਏ ਦੀ, PB 19 number ਲਾ ਕੇ, 2016 ਮਾਡਲ। ਆਪਣੇ ਕੋਲੇ ਕਾਰਾਂ ਆਈਆਂ ਨੇ, 12 ਤੋਂ 13 ਕਾਰਾਂ ਆਈਆਂ ਨੇ ਪੂਰੀਆਂ ਘੈਂਟ ਤੋਂ ਘੈਂਟ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਿੱਧੂ ਕਾਰ ਬਾਜ਼ਾਰ ਦੇ ਉੱਪਰ ਤੇ ਸਿੱਧੂ ਕਾਰ ਬਾਜ਼ਾਰ ਚੈਨਲ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡੇ ਵਾਸਤੇ ਘੈਂਟ ਤੋਂ ਘੈਂਟ ਤੋਹਫੇ ਲੈ ਕੇ ਆਏ ਆ। ਕਾਰਾਂ ਦਾ ਸਟਾਕ ਹੈ ਜਿਹੜਾ, ਉਹਨੂੰ ਚੈੱਕ ਕਰੋ, ਬਹੁਤ ਲੰਮੀ ਲਾਈਨ ਲੱਗੀ ਹੋਈ ਹੈ ਤੇ ਕੁਝ ਕਾਰਾਂ ਆਪਣੀਆਂ ਅੰਦਰ ਖੜੀਆਂ ਨੇ ਸਟਾਕ ਦੇ ਵਿੱਚ। ਅੱਜ ਆਪਣੇ ਕੋਲੇ ਕਾਰਾਂ ਆਈਆਂ ਨੇ, 12 ਤੋਂ 13 ਕਾਰਾਂ ਆਈਆਂ ਨੇ ਪੂਰੀਆਂ ਘੈਂਟ ਤੋਂ ਘੈਂਟ। ਪਹਿਲੀ ਕਾਰ ਆਈ ਆਪਣੇ ਕੋਲੇ i20, 12 model ਦੀ ਕਾਰ ਹੈਗੀ, ਫਸਟ ਓਨਰ ਦੀ ਕਾਰ ਹੈ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਿਊ ਕਾਰ ਹੈਗੀ, ਜਿਹਨੂੰ ਨਿਊ ਕਾਰ ਕਹਿੰਦੇ ਨੇ। 12 ਮਾਡਲ, ਫਸਟ ਓਨਰ ਦੀ ਕਾਰ। ਕਾਰ ਨੂੰ ਚੈੱਕ ਕਰੋ ਅੰਦਰੋਂ ਬਾਹਰੋਂ ਤੇ ਬਹੁਤ ਹੀ ਘੈਂਟ ਕਾਰ ਹੈਗੀ ਅੰਦਰੋਂ ਬਾਹਰੋਂ। ਫਸਟ ਓਨਰ ਦੀ ਕਾਰ ਹੈ। ਅੰਦਰੋਂ ਇੰਟੀਰੀਅਰ ਚੈੱਕ ਕਰੋ, ਬਿਲਕੁਲ ਨਵੀਂ ਨਕੋਰ ਕਾਰ ਹੈਗੀ, 12 ਮਾਡਲ, ਫਸਟ ਓਨਰ ਤੇ ਕਾਰ ਦਾ ਪ੍ਰਾਈਸ ਰਹਿਣ ਵਾਲਾ ਹੈਗਾ 2,10,000 ਰੁਪਿਆ NOC ਦੇ ਨਾਲ। ਠੀਕ ਹੈ ਜੀ। ਅਗਲੀ ਕਾਰ ਆ ਗਈ ਆਪਣੇ ਕੋਲੇ ਐਕਸੈਂਟ, ਹੰਡਿਆਈ ਐਕਸੈਂਟ, 3 ਤਰੀਕ 8ਵਾਂ ਮਹੀਨਾ 2015, 15 ਮਾਡਲ ਦੀ ਕਾਰ ਆ, ਫਸਟ ਓਨਰ ਦੀ ਕਾਰ ਆ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਕਾਰ ਹੈਗੀ, ਸ਼ੋਰੂਮ ਕੰਡੀਸ਼ਨ ਕਾਰ ਹੈਗੀ, ਕੋਈ ਪੀਸ ਚੇਂਜ ਨਹੀਂ, ਕੋਈ ਲੱਗੀ ਵੱਜੀ ਨਹੀਂ। ਅੰਦਰੋਂ ਬਾਹਰੋਂ ਕਾਰ ਚੈੱਕ ਕਰੋ, ਬਿਲਕੁਲ ਨਵੀਂ ਕਾਰ, ਇੱਕ ਰਕਮ ਦਾ ਤੋਹਫਾ ਹੈਗਾ। ਬਹੁਤ ਜ਼ਿਆਦਾ ਘੈਂਟ ਕਾਰ ਹੈਗੀ। ਟਾਇਰਾਂ ਦੀ ਕੰਡੀਸ਼ਨ 70-75 ਪੈਸੇ ਹੈ ਤੇ ਸਾਰੀ ਪੂਰੀ ਦੀ ਪੂਰੀ ਕਾਰ ਨਵੀਂ ਹੈ, ਫਸਟ ਓਨਰ ਦੀ ਕਾਰ ਹੈਗੀ। ਕਾਰ ਦਾ ਪ੍ਰਾਈਸ ਰਹਿਣ ਵਾਲਾ ਹੈਗਾ 2,80,000 ਰੁਪਿਆ NOC ਦੇ ਨਾਲ। ਨਵੀਂ ਕਾਰ ਹੈ, ਜਿਹਨੂੰ ਸ਼ੋਰੂਮ ਕੰਡੀਸ਼ਨ ਕਹਿੰਦੇ ਨੇ। ਅਗਲੀ ਕਾਰ ਆ ਗਈ ਆਪਣੇ ਕੋਲੇ ਸਿਆਜ, ਮਰੂਤੀ ਦੀ ਕਾਰ ਆ ਗਈ ਸਿਆਜ। ਕਾਰ ਚੈੱਕ ਕਰੋ, 2016 ਮਾਡਲ ਹੈ, ਸੈਕੰਡ ਓਨਰ ਦੀ ਕਾਰ ਹੈਗੀ। ਸਾਰੀ ਚੀਜ਼ ਕਾਰ ਦੀ ਨਾਲ ਦੀ ਹੈ, ਬਿਲਕੁਲ ਨਵੀਂ ਨਕੋਰ ਕਾਰ ਹੈ। ਅੰਦਰੋਂ ਬਾਹਰੋਂ ਕਾਰ ਬਿਲਕੁਲ ਸਾਫ਼ ਸੁਥਰੀ ਹੈਗੀ। VDI model ਆ ਤੇ ਕਾਰ ਹੈਗੀ ਹੈ ਜਿਹੜੀ ਕਲੱਚ ਨਾਲ ਸਟਾਰਟ ਹੁੰਦੀ ਹੈ, ਆਟੋਮੈਟਿਕ ਕਲੱਚ ਨਾਲ ਸਟਾਰਟ ਹੁੰਦੀ ਆ। 6 ਤਰੀਕ 7ਵਾਂ ਮਹੀਨਾ 2016, 16 ਮਾਡਲ ਦੀ ਕਾਰ ਹੈਗੀ, ਸਿਆਜ ਕਾਰ। ਕਾਰ ਜਿਵੇਂ ਆਈ ਹੈ ਉਵੇਂ ਖੜੀ ਹੈ ਕਸਟਮਰ ਕੋਲੋਂ ਤੇ ਕਾਰ ਦਾ ਪ੍ਰਾਈਸ ਰਹਿਣ ਵਾਲਾ NOC ਦੇ ਨਾਲ 3,80,000 ਰੁਪਏ ਦੀ, 3,80,000 ਰੁਪਏ ਦੀ, 16 ਮਾਡਲ, ਬਿਲਕੁਲ ਨਵੀਂ ਨਕੋਰ ਕਾਰ। ਤੇ ਅਗਲੀ ਕਾਰ ਆ ਗਈ ਆਪਣੇ ਕੋਲੇ ਵਰਨਾ, ਮੇਰੇ ਵੀਰਾਂ ਦੀ ਬਹੁਤ ਡਿਮਾਂਡ ਰਹਿੰਦੀ, ਕਹਿੰਦੇ ਵਰਨਾ ਕਾਰ ਨਹੀਂ ਆਉਂਦੀ ਤੁਹਾਡੇ ਕੋਲੇ। ਅੱਜ ਆਪਣੇ ਕੋਲੇ ਵਰਨਾ ਆਈਆਂ ਨੇ ਦੋ। ਪਹਿਲੀ ਵਰਨਾ ਆਈ ਹੈ ਆਪਣੇ ਕੋਲੇ 18 ਮਾਡਲ, ਫਸਟ ਓਨਰ ਦੀ ਕਾਰ ਹੈ, ਬਿਲਕੁਲ ਨਵੀਂ ਕਾਰ ਹੈ, ਜਿਹਨੂੰ ਸਿਉਣੇ ਦੇ ਰੁਪਈਏ ਵਰਗੀ ਕਾਰ। ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ ਬਾਹਰੋਂ। ਟੌਪ ਮਾਡਲ ਹੈ, 6S top model. ਕਾਰ ਬਿਲਕੁਲ ਸ਼ੋਰੂਮ ਕੰਡੀਸ਼ਨ, ਡੈਮੋ ਕਾਰ, ਕੰਪਨੀ ਦੇ ਲਾਏ ਚਾਰੇ ABS brake. 3 ਤਰੀਕ ਪਹਿਲਾ ਮਹੀਨਾ 2018, 18 ਮਾਡਲ, ਫਸਟ ਓਨਰ ਦੀ ਕਾਰ ਹੈ ਇਹ। ਕਾਰ ਦਾ ਪ੍ਰਾਈਜ਼ ਰਹਿਣ ਵਾਲਾ ਹੈ 5 ਲੱਖ ਪੂਰਾ NOC ਦੇ ਨਾਲ। 18 ਮਾਡਲ ਵਰਨਾ 5 ਲੱਖ ਰੁਪਏ ਦੀ NOC ਦੇ ਨਾਲ। ਤੇ ਅਗਲੀ ਕਾਰ ਆ ਗਈ ਆਪਣੇ ਕੋਲੇ ਡਸਟਰ। ਡਸਟਰ ਆ ਗਈ, 14 ਮਾਡਲ ਹੈਗੀ, ਥਰਡ ਓਨਰ ਦੀ ਕਾਰ ਹੈਗੀ। ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ ਬਾਹਰੋਂ, ਕਾਰ ਬਿਲਕੁਲ ਹੀ ਨਵੀਂ ਕਾਰ ਹੈ, ਜਿਹਨੂੰ ਨਵੀਂ ਕਾਰ ਕਹਿੰਦੇ ਨੇ ਉਹ ਕਾਰ ਆ। ਕਾਰਾਂ ਅੱਜ ਆਪਣੇ ਕੋਲੇ ਤੋਹਫੇ ਆਏ ਨੇ, ਸਾਰੀਆਂ ਕਾਰਾਂ ਬਿਲਕੁਲ ਤੋਹਫੇ ਨੇਗੇ। 2014 ਮਾਡਲ, ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ ਸੁਥਰੀ ਕਾਰ ਹੈ। 14 ਮਾਡਲ ਹੈਗੀ, ਥਰਡ ਓਨਰ ਹੈ, NOC ਪਟਿਆਲੇ ਦੀ ਅਵੇਲੇਬਲ ਹੈ। ਜਿਸ ਵੀਰ ਨੇ ਲੈਣੀ ਹੈ ਕੰਟੈਕਟ ਕਰ ਲਿਓ। ਕਾਰ ਦਾ ਪ੍ਰਾਈਜ਼ ਰਹਿਣ ਵਾਲਾ 2 ਲੱਖ ਤੇ 10,000 ਰੁਪਏ ਦੀ, 14 ਮਾਡਲ ਡਸਟਰ। ਆਪਣੇ ਕੋਲੇ ਹੋਂਡਾ ਅਮੇਜ, ਇਹ 2016 ਮਾਡਲ ਆ। ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ ਬਾਹਰੋਂ, ਬਿਲਕੁਲ ਨਵੀਂ ਕਾਰ ਆ। 67,000 ਚੱਲੀ ਹੋਈ, ਏਜੰਸੀ ਰਿਕਾਰਡ, ਫਸਟ ਓਨਰ ਦੀ ਕਾਰ ਹੈਗੀ। ਇਹਦਾ ਨੰਬਰ ਲਵਾਉਣਾ ਦਿੱਤਾ ਹੋਇਆ ਕਾਰ ਦਾ PB 19, second owner ਹੋ ਕੇ ਮਿਲੂਗੀ ਇਹ ਕਾਰ 3 ਲੱਖ ਤੇ 35,000 ਰੁਪਏ ਦੀ, PB 19 number ਲਾ ਕੇ। 2016 ਮਾਡਲ, ਕਾਰ ਬਿਲਕੁਲ ਨਵੀਂ ਹੈ, 67,000 ਚੱਲੀ ਹੈ, ਦੂਸਰੇ ਓਨਰ ਦੀ ਕਾਰ ਹੈਗੀ। PB 19 number ਲਾ ਕੇ ਕਾਰ ਮਿਲੂਗੀ 3 ਲੱਖ ਤੇ 35,000 ਰੁਪਏ ਦੀ। ਅਗਲੀ ਕਾਰ ਆ ਗਈ ਆਪਣੇ ਕੋਲੇ ਪੋਲੋ। ਪੋਲੋ ਆ ਗਈ, 10 ਦੇ ਲਾਸਟ ਦੀ ਕਾਰ ਹੈਗੀ। ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ ਬਾਹਰੋਂ। ਪੋਲੋ ਆ ਗਈ, ਪੋਲੋ 10 ਦੇ ਲਾਸਟ ਦੀ ਕਾਰ ਹੈ, ਫਸਟ ਓਨਰ ਦੀ ਕਾਰ ਹੈਗੀ। ਕਾਰ ਦਾ ਪ੍ਰਾਈਜ਼ ਰਹੂਗਾ 1 ਲੱਖ ਤੇ 35,000 ਰੁਪਏ ਦੀ, 1,35,000 ਰੁਪਏ ਦੀ ਪੋਲੋ, 2010 ਮਾਡਲ, 10 ਦੇ ਲਾਸਟ ਦੀ ਕਾਰ। ਇੱਕ ਆਪਣੇ ਕੋਲੇ ਆ ਰਹੀ ਹੈ ਵਰਨਾ 16 ਮਾਡਲ, 16 ਮਾਡਲ ਵਰਨਾ ਖੜੀ ਹੈ ਆਪਣੇ ਕੋਲੇ, ਵਾਈਟ ਰੰਗ, ਥਰਡ ਓਨਰ, ਤੇ ਕਾਰ ਦਾ ਪ੍ਰਾਈਜ਼ ਰਹੂ 4 ਲੱਖ ਤੇ 40,000 ਰੁਪਏ ਦੀ NOC ਦੇ ਨਾਲ, ਥਰਡ ਓਨਰ ਦੀ ਵਰਨਾ 16 ਮਾਡਲ, ਸੀ ਏਅਰ ਬੈਗ, ਕਾਰ ਬਿਲਕੁਲ ਨਵੀਂ ਨਕੋਰ। ਤੇ ਇੱਕ 14 ਮਾਡਲ ਸਵਿਫਟ ਖੜੀ ਹੈਗੀ, ਕਿਉਂਕਿ ਉਰੇ ਸਟਾਕ ਦੇ ਵਿੱਚ ਕਾਰਾਂ ਨਹੀਂ ਲੱਗਦੀਆਂ। 14 ਮਾਡਲ ਸਵਿਫਟ ਮਿਲੂਗੀ ਤੁਹਾਨੂੰ 3 ਲੱਖ ਤੇ 35,000 ਰੁਪਏ ਦੀ, 14 ਵਟੇ 15, ਨਵੇਂ ਲਾਏ ਨਵੇਂ ਟਾਇਰ। 11 ਮਾਡਲ ਸਵਿਫਟ ਖੜੀ ਹੈਗੀ। 11 ਮਾਡਲ ਸਵਿਫਟ ਮਿਲੂਗੀ ਤੁਹਾਨੂੰ 2 ਲੱਖ ਤੇ 10,000 ਰੁਪਏ ਦੀ। VDI 11 model, PV 13 number, 2 lakh ਤੇ 10,000 ਰੁਪਏ ਦੀ। ਇੱਕ ਮੇਰੇ ਕੋਲ ਖੜੀ ਹੈ ਸਕਾਰਪੀਓ, 15 ਮਾਡਲ ਹੈਗੀ, S8 convert ਕਰਵਾਈ ਹੋਈ ਆ ਤੇ ਬਿਲਕੁਲ ਵਾਈਟ ਰੰਗ, ਨਵੀਂ ਨਕੋਰ ਕਾਰ। ਕਾਰ ਦਾ ਪ੍ਰਾਈਜ਼ ਰਹੂਗਾ 7 ਲੱਖ ਰੁਪਏ ਦੀ, NOC ਦੇ ਨਾਲ 7 ਲੱਖ ਰੁਪਏ ਦੀ। ਇੱਕ ਆਪਣੇ ਕੋਲੇ ਬੀਟ ਖੜੀ ਆ, 14 ਮਾਡਲ ਬੀਟ ਤੇ ਫਸਟ ਓਨਰ ਦੀ ਕਾਰ ਆ। ਕਾਰ ਮਿਲੂਗੀ ਤੁਹਾਨੂੰ 1 ਲੱਖ ਤੇ 10,000 ਰੁਪਏ ਦੀ NOC ਦੇ ਨਾਲ। ਇਹ ਕਾਰਾਂ ਉਰੇ ਆ ਨਹੀਂ ਰਹੀਆਂ ਸੀਗੀਆਂ, ਉਹ ਆਪਣੇ ਸਟਾਕ 'ਚ ਇੱਥੇ ਹੀ ਖੜੀਆਂ ਨੇ ਆਪਣੇ ਕੋਲ। ਠੀਕ ਹੈ ਜੀ, 13 14 ਕਾਰਾਂ ਨੇਗੀਆਂ। ਕਿਸੇ ਵੀ ਵੀਰ ਨੇ ਕਾਰ ਲੈਣੀ ਹੈ ਤਾਂ ਸੰਪਰਕ ਕਰ ਲਿਓ, ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ। ਤੇ ਆਪਣੇ ਕੋਲ ਸਾਰੀਆਂ ਕਾਰਾਂ ਦਾ ਸਟਾਕ ਅਵੇਲੇਬਲ ਹੈ। ਜਿਸ ਵੀਰ ਨੇ ਕਾਰ ਲੈਣੀ ਹੈ ਤਾਂ ਪਹੁੰਚ ਜਿਓ ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ, ਲੌਂਗੋਵਾਲ ਦੇ ਕੋਲ। ਮੋਬਾਈਲ ਨੰਬਰ ਹੈਗਾ 93571 52000, 93572 52000। ਤੇ ਜਿਸ ਵੀ ਵੀਰ ਨੇ ਕਾਰ ਲੈਣੀ ਹੈ ਤਾਂ ਪਹੁੰਚੋ ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਸਭ ਤੋਂ ਸਸਤਾ ਕਾਰ ਬਾਜ਼ਾਰ। ਧੰਨਵਾਦ, ਨਮਸਤੇ, ਸਤਿ ਸ੍ਰੀ ਅਕਾਲ।